ਹੈਂ?
ਜਾਂ ਤੈਨੂੰ ਭੋਲੇ ਨੂੰ ਕਹਿ ਦਈਏ ਬਣਾ ਦੇ।
ਨਹੀਂ ਨਹੀਂ, ਇਹਦੇ ਨਾਲ ਜਿਹੜੀ ਲਾਈਟਾਂ ਜਿਹੀਆਂ ਬਾਹਰ ਪੈਂਦੀਆਂ, ਮਿੱਟੀ ਲਾਉਣ ਵਾਲੀ ਆ। ਮਿੱਟੀ ਬਣਵਾਉਂਦੇ ਆ, ਕਹਿ ਕੇ ਹੈਪੀ ਨੂੰ ਤੋਂ ਆ ਲੈਣ ਦੇ।
ਇਹ ਉੱਚੀ ਹੈ ਨਾ ਜ਼ੋਰ ਵਾਲੀ।
ਕਾਹਦੀ ਦਾਲ ਬਣਦੀ ਅੱਜ ਆਪਣੀ?
ਇਹ ਜੀ ਬੰਦ ਗੋਭੀ।
ਬੰਦ ਗੋਭੀ ਦੀ, ਠੀਕ ਆ। ਆਲੂ ਤੇ ਬੰਦ ਗੋਭੀ, ਇਹ ਦਾਲ ਦੇ ਬਹੁਤ ਮਾਹਰ ਆ ਤੁਸੀਂ। ਇਹ ਕਮਾਲ ਕਰਤੀ।
ਐਂ ਚੱਕ।
ਠੀਕ ਆ ਫਿਰ। ਨਹੀਂ ਨਹੀਂ, ਦਾਲ ਬਹੁਤ ਸਵਾਦ ਖਾਈ ਦੀ ਆ ਫਿਰ ਯਾਰ, ਬਹੁਤ ਸਵਾਦ ਹੁੰਦੀ ਆ। ਬਣਦੀ ਵੀ ਬਾਈ 10 ਮਿੰਟ ਲਾ ਕੇ ਆ। ਐ ਨਹੀਂ ਤੇਜ਼ੀ ਨਾਲ ਲਸਣ ਲੁਸਣ ਵਿੱਚ ਬਾਈ, ਟਮਾਟਰ, ਲਸਣ, ਅਦਰਕ, ਗੰਢਾ, ਮਸਾਲਾ ਸਾਰਾ ਕੁੱਟ ਕੇ ਪਾਇਆ।
ਕੁੱਟ ਕੇ ਪਾਇਆ ਮਸਾਲਾ। ਮਹਿਕ ਆਉਂਦੀ ਆ ਕਿ ਨਹੀਂ?
ਹਾਂ, ਆਉਂਦੀ ਆਉਂਦੀ ਬਾਈ, ਇੱਥੇ ਆਉਂਦੀ ਵਾਸ਼ਨਾ। ਚੱਲ ਐਂ ਤਪਿਆ ਕਰੇ ਨਾ ਬਾਬੇ ਦੀ ਲੋਹ, ਫੇਰ ਸਵਾਦ ਆ, ਧੂੰਆਂ ਨਿਕਲੇ ਜਗ੍ਹਾ ਚੋਂ। ਹਾਂ, ਅੱਗੇ ਕਹਿੰਦੇ ਹੁੰਦੇ ਸੀ, ਉਹ ਧੂੰਆਂ ਨਿਕਲਿਆ ਵੀ ਲੋਹ ਚੱਲ ਪਈ ਲੋਹ।
ਅੱਗੇ ਤਾਂ ਹੀ ਕਹਿੰਦੇ ਲੋਹ ਲੰਗਰ ਤਪਦੇ।
ਹਾਂ, ਤਪਦੇ ਰਹਿਣ।
ਲੋਹ ਲੰਗਰ ਤਾਂ ਤਾਂ ਹੀ ਹੈ ਜੇ ਇੱਥੇ ਚੁੱਲ੍ਹਾ ਮੱਚੂ ਤਾਂ।
ਚੁੱਲ੍ਹਾ ਮੱਚੂ ਤਾਂ। ਹੁਣ ਆਪਣੇ ਕੋਲੇ ਲੱਕੜਖਾਨਾ ਬੇਸਾਹ ਪਿਆ ਤੇ
ਜੇ ਗੈਸ ਮੱਚੂ ਨੂੰ ਆਪਾਂ ਲੋਹ ਲੰਗਰ ਨਹੀਂ ਨਾ ਕਹਿ ਸਕਦੇ।
ਤੇ ਉਹ ਨਹੀਂ ਨਾ ਕਹੇ, ਉਹ ਤਾਂ ਫਿਰ ਆਪਣਾ ਸ਼ਾਹੀ ਠਾਠ ਹੋਊਗੀ। ਸ਼ਾਹੀ ਠਾਠ। ਉਹ ਠੀਕ ਆ ਮੰਨੀ? ਹਾਂ, ਮੰਨੀ ਵੀ ਬਾਈ ਸੇਵਾਦਾਰ ਪੂਰਾ ਵਧੀਆ।
ਲਿਆਇਆ ਅੱਜ ਗੋਭੀ।
ਮੰਨੀ ਲਿਆ ਬੰਦ ਗੋਭੀ। ਅੱਛਾ, ਆਲੂ ਪਾਏ ਸੀ ਦੂਜੇ ਲੋਟ?
ਬੰਦ ਗੋਭੀ, ਹਾਂ, ਉਬਾਲੇ ਹੋਏ ਆ।
ਅੱਛਾ, ਉਬਾਲੇ ਵੇ ਆ।
ਉਬਾਲੇ ਆ।
ਉਬਾਲ ਕੇ ਪਾਏ ਵੇ ਆਲੂ।
ਉਹ ਨਾ ਬੈਗ ਨਿਕਲ ਜਾਂਦੀ ਆ।
ਉਹਦੀ ਵੀ ਲਿਆਉਣਾ ਬਣਾ ਕੇ ਮਿਸਤਰੀ ਦੀ।
ਹੈਂ? ਆਹੋ।
ਸਿਆਲ ਦਾ ਲੱਗਿਆ। ਬਾਥਰੂਮ ਮੱਲਾ ਬਣ ਗਏ ਆਪਣੇ, ਹੈਂ। ਲੱਗ ਗਿਆ ਨਜ਼ਾਰਾ, ਆ ਗਿਆ ਫਿਰ ਤਾਂ, ਹੈਂ। ਮਿਸਤਰੀ ਲੱਗ ਗਿਆ ਆਪਣਾ ਕਿ ਨਹੀਂ ਲੱਗਣ ਪੱਥਰ ਲਾਉਣ? ਠੀਕ ਆ, ਠੀਕ ਆ। ਵਾਹ ਭੋਲਿਆ, ਤੇਰੇ ਬਣਾਤਾ ਮੱਲਾ ਕਿਲ੍ਹਾ ਹੈ। ਠੀਕ ਆ ਫਿਰ, ਹੈਂ। ਠੀਕ ਆ, ਠੀਕ ਆ। ਹੁਣ ਨਾ ਜਦੋਂ ਆਇਆ ਦੂਜਾ ਆਪਣਾ, ਕੀ ਉਹਦਾ ਨਾਂ, ਮਿਸਤਰੀ ਆਪਣੇ ਇੱਥੇ ਦੂਜਾ ਲੋਹੇ ਵਾਲਾ, ਇੱਕ ਤਾਂ ਹੈ ਬਾਥਰੂਮ 'ਚ ਵੜਨ ਨੂੰ ਲਾ ਦੇਣੇ ਹੱਥ ਪਾਉਣ ਵਾਲੇ। ਹਾਂ ਵੀ ਐਂ ਥੱਲਾ ਲੰਮਾ ਜਿਹਾ ਹੋਵੇ, ਹੱਥ ਪਾ ਕੇ ਬੁੜ੍ਹੀ ਬੰਦਾ ਚੜ੍ਹ ਸਕਦਾ, ਠੀਕ ਹੈ। ਸੌਖਾ ਲੰਘੇ। ਤੇ ਇੱਕ ਲਵਾ ਦਿਆਂਗੇ ਲੋਹੇ ਦਾ ਇੱਧਰ ਠੱਡਾ ਜਿਹਾ, ਤੇ ਉਹਦੇ ਨੂੰ ਹੱਥ ਪਾ ਕੇ ਜਿਵੇਂ ਬੰਦਾ ਮਰਜ਼ੀ ਚੜ੍ਹ ਜੇ, ਕਿ ਨਹੀਂ? ਹਾਂ, ਠੀਕ ਆ, ਚੱਕ ਤਾ ਲਾਣਾ, ਸ਼ਾਬਾਸ਼, ਬਹੁਤ ਵਧੀਆ। ਅੱਛਾ, ਇੱਧਰ ਹੁਣ ਅੰਦਰ ਚਲਾਤਾ ਕੰਮ ਮਿਸਤਰੀ ਨੇ, ਹੈਂ? ਚਲੋ, ਬਹੁਤ ਵਧੀਆ, ਬਹੁਤ ਵਧੀਆ, ਚੱਕ ਦੋ ਦਵਾ ਦਵ, ਸ਼ਾਬਾਸ਼।
ਬਸ ਠੀਕ ਆ, ਠੀਕ ਆ। ਹੈਂ? ਹਾਂ, ਪਲੰਬਰ ਜੋਰਾ। ਬਸ ਉਹਦਾ ਜੋਰੇ, ਬਸ ਕੋਈ ਨੀ, ਉਹਨੂੰ ਕਹਿ ਲਾ ਲਾ ਕੇ ਉੱਦਾਂ ਹੀ ਜੋਰੇ ਨੂੰ ਸੱਦ।
ਰੈਡੀ, ਉਹਦੇ ਚ ਲਾਈਟਾਂ ਲੂਟਾਂ ਫਿੱਟ ਕਰਾ ਲਓ।
ਹਾਂ, ਉਹ ਤਾਂ ਉਹਨੇ ਆਉਣਾ ਸੀ ਅੱਜ ਗਾਜੇ ਨੇ। ਉਹ ਤਾਂ ਆਪਾਂ ਲਿਆਉਣਾ ਸੀਗਾ ਸਮਾਨ ਅੱਜ ਤੇ ਕੋਈ ਨਹੀਂ, ਉਧਰ ਵੀ ਆਪਣਾ ਫਰਸ਼, ਹਾਂ, ਉਹ ਵੀ ਲੱਗ ਗਿਆ ਵਧੀਆ। ਕੋਈ ਨਹੀਂ, ਉਹ ਵੀ ਆਪਾਂ ਉਹਦੇ 'ਚ ਤਾਂ ਜੋਰੇ ਦਾ ਕੰਮ ਨਹੀਂ ਹੈ, ਉਹਦੇ 'ਚ ਤਾਂ ਆਪਣਾ ਹੈਗਾ ਲਾਈਟਾਂ ਦਾ ਕੰਮ। ਇੱਕ ਜੋੜੀਆਂ ਵਾਲੇ ਬੰਦੇ ਨੂੰ ਸੱਦ ਕੇ ਮੇਚਾ ਦਵਾਈਏ ਜੋੜੀਆਂ ਦਾ। ਚੱਲ ਹੁਣ ਹੋਰ ਨਹੀਂ ਤਾਂ ਆਪਣੀ ਬਰਸ਼ੀ ਵੇਲੇ ਨੂੰ ਦੂਜਾ ਆਪਣਾ ਤਿਆਰ ਹੋ ਜੂ ਸਭ ਕੁਛ। ਬਰਸ਼ੀ ਵੇਲੇ ਨੂੰ ਕਮਰਾ ਵੀ ਤਿਆਰ ਹੋ ਜੂ, ਬਾਥਰੂਮ ਤਾਂ ਬਾਈ ਆਪਣੇ ਹੁਣੇ ਤਿਆਰ ਆ। ਤੇ ਬਲਜੀਤ ਮਿਸਤਰੀ ਨੂੰ ਅੱਜ ਮੈਂ ਕਹਿੰਦਾ ਵੀ ਆ ਜਾ ਮਿੱਤਰਾ, ਬਾਥਰੂਮਾਂ ਦੇ ਤੇ ਉਹ ਤੇ ਇੱਕ ਇੱਧਰ ਆਪਣੇ ਗਰਿੱਲਾਂ ਗਰੁੱਲਾਂ ਬਣਾ ਕੇ ਲਾ ਦੇ ਤੇ ਸਮਾਨ ਸਾਨੂੰ ਲਿਖਾ ਦੇ। ਹੁਣ ਤੇਲ ਗਏ ਆ ਭਰਨ ਚੰਨੇ ਹੁਣੀ ਤੇ 10,000 ਦਾ ਤੇਲ ਮਤਲਬ ਅੱਜ ਪਵਾਤਾ, ਇੰਜਣ 'ਚ ਪਾ ਦੇਣਾ, ਗੱਡੀ 'ਚ ਪਾ ਦੇਣਾ ਤੇ ਡਰੰਮ ਕਰਾ ਦੇਣਾ 60-70 ਲੀਟਰ ਇੱਥੇ। ਫਿਰ ਆਪਣਾ ਚੱਲੂ ਪੂਰਾ ਮੇਲੇ ਤੇ ਕੰਮ। ਤੇ ਆਹ ਤੇ ਬਾਈ ਇੱਥੇ ਜਾਂਦਾ ਬਾਈ, ਸਾਰਾ ਅੱਜ ਆਪਣਾ ਕਲੀਅਰ ਹੋ ਜਾਣਾ ਇਹ। ਫਿਰ ਇੱਥੇ ਆਪਾਂ ਜੋੜੀਆਂ ਵਾਲੇ ਨੂੰ ਸੱਦ ਕੇ ਆਂਦਿਆ ਸਾਰਾ ਫਰਸ਼ ਕਰਤਾ ਕਲੀਅਰ ਆ ਬਾਈ, ਲੱਗਿਆ ਵਾ ਇਹਦੇ ਵਿੱਚ ਉਹਦੇ ਭਰਨ। ਕੀ ਕਹਿੰਦੇ ਹੁੰਦੇ ਇਹਨੂੰ ਬਾਈ? ਇਹਨੂੰ ਕੀ? ਹਾਂ, ਗਰਾਊਟ। ਹਾਂ, ਉਹ ਭਰਦੇ ਆ। ਠੀਕ ਆ, ਠੀਕ ਆ। ਜਿਹੜੇ ਆ ਜੋੜਾਂ ਜਿਹਿਆਂ ਚ ਸਾਰੇ ਵਧੀਆ ਫਿਰ। ਹਾਂ, ਉਹਦੇ ਭਰਦੇ ਆ ਬਾਈ। ਇਹ ਵੀ ਆਪਣਾ ਕਲੀਅਰ ਹੋ ਗਿਆ, ਫਰਸ਼ ਵੀ ਲੱਗ ਗਿਆ ਤੇ ਇੱਥੇ ਹੁਣ ਜੋੜੀ ਲਾਉਣੀ ਆ ਤੇ ਉਧਰ ਆਪਾਂ ਗਰਿੱਲਾਂ ਲਾ ਦੇਣੀਆਂ, ਗਰਿੱਲਾਂ ਦੇ ਨਾਲ ਕਰ ਦੇਣੀ ਆ ਜਾਲੀ ਫਿੱਟ। ਠੀਕ ਆ। ਠੀਕ ਆ ਬਾਈ, ਹੋ ਗਿਆ ਕੰਮ ਫਿਰ ਇੱਧਰ ਉੱਧਰ ਕਰਤਾ ਚਾਲੂ। ਠੀਕ ਆ, ਠੀਕ ਆ, ਬਹੁਤ ਵਧੀਆ। ਚੱਕ ਦਿਓ ਕਰਾ ਫੱਟੇ, ਸ਼ਾਬਾਸ਼। ਹੁਣ ਆਪਾਂ ਨਿਸ਼ਾਨ ਸਾਹਿਬ ਵੀ ਐਤਕੀਂ ਵਿਸਾਖੀ ਤੇ ਚੜ੍ਹਾਉਣਾ ਬਾਬੇ ਦਾ। ਹੁਣ ਫੁੱਲਾਂ ਦੀ ਬਣਾਉਣੇ, ਵੀਡੀਓ ਬਣਾ ਕੇ ਲਿਆਉਣੇ। ਬੂਟੇ।